ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਆ, ਤੁਹਾਡਾ ਫਰਜ਼ ਬਣਦਾ ਜਦੋਂ ਪੈਸੇ ਲਾਉਣੇ ਹੁੰਦੇ ਆ ਫਾਰਮ ਤੇ, ਜਿੱਥੋਂ ਦਾ ਐਡਰੈਸ ਨੋਟ ਕਰਵਾਇਆ ਜਾਂਦਾ ਹੈ ਉੱਥੇ ਜਾ ਕੇ ਦੋ ਟਾਈਮ ਲਾਜ਼ਮੀ ਤਸੱਲੀ ਕਰਨਾ। ਜੇ ਕੋਈ ਨਹੀਂ ਪਹੁੰਚ ਸਕਦਾ, ਦੂਰ ਬੈਠਾ ਹੈ ਤੇ ਵੀਡੀਓ ਕਾਲ ਤੇ ਆਨਲਾਈਨ ਚੁਆਈ ਕਰ ਸਕਦੇ, ਟਿੱਪ ਸਕਦੇ ਜੇ। ਵੀਡੀਓ ਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਆ ਜਾਂਦਾ। ਤੇ ਅੱਜ ਪਹੁੰਚਿਆ ਪਿੰਡ ਮੀਰਕੇ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਸੱਜਣੋ, ਜਦੋਂ ਫਾਰਮ ਦੇ ਇਸ ਤੇ ਆਈਦਾ ਤੇ ਤਕਰੀਬਨ ਪਤਾ ਹੀ ਲੱਗ ਜਾਂਦਾ, ਲੁੱਟ ਖੋਹ ਵਾਲਾ ਕੰਮ ਹੋ ਜਾਂਦਾ ਹੈ। ਹਰ ਵੀਡੀਓ ਦੇ ਵਿੱਚ ਲੁੱਟ ਖੋਹ ਵਾਲਾ ਇਦਾਂ ਕੰਮ ਹੋ ਜਾਂਦਾ ਕਿ ਬੜੇ ਜਾਇਜ਼ ਮੁੱਲ ਪਾਈ ਜਾਂਦੇ ਆ। ਇੱਕ ਮੈਂਹ ਦਾ ਬਾਈ ਕਹਿੰਦਾ ਕਿ ਮੈਨੂੰ 100-100 ਫੋਨ ਆ ਜਾਂਦਾ। ਕੋਈ ਭੈਣ ਭਰਾ ਆਂਦਾ ਮੈਂ ਖੜਨੀ ਏ ਮੈਂਹ, ਕੋਈ ਕਹਿੰਦਾ ਮੈਂ ਖੜਨੀ, ਕਹਿੰਦਾ ਕਿ ਰਾਤ ਨੂੰ ਫੋਨ ਬੰਦ ਕਰਕੇ ਵੀ ਸੌਣਾ ਪੈਂਦਾ, ਨਹੀਂ ਤੇ ਸੌਣ ਨਾ ਦੇਣ। ਇੰਨਾ ਪਰੇਸ਼ਾਨ ਭੈਣ ਭਰਾ ਕਰਦੇ ਆ। ਤੇ ਦੂਜੀ ਬੇਨਤੀ ਇਹ ਵੀਰ ਕਰਦਾ ਹੈ ਕਿ ਰੇਟ ਜੋ ਪਾਇਆ ਹੁੰਦਾ ਥੋੜਾ ਬਹੁਤਾ ਹੀ ਮਾਣ ਤਾਣ ਹੁੰਦਾ ਹੈ ਤੇ ਜ਼ਿਆਦਾ ਖਪਾਉਂਦੇ ਆ। ਪਹੁੰਚਿਆ ਬਾਈ ਬਿੱਟੂ ਸ਼ਾਹ, ਹੁਣ ਤੇ ਸ਼ਾਹ ਦਾ ਸ਼ਾਹਾਂ ਦਾ ਸ਼ਾਹ ਹੋ ਗਿਆ ਸੱਜਣੋ। ਤੇ ਮਾਲ ਇਹ ਫਾਰਮ ਤੇ ਵੇਖਣ ਨੂੰ ਤਕਰੀਬਨ ਮਿਲਦਾ ਹੀ ਰਹਿੰਦਾ। ਫਰਜ਼ ਸਮਝ ਕੇ ਜੁੜੇ ਰਹੋ, ਕਰਦੇ ਆ ਗੱਲਬਾਤ ਬਿੱਟੂ ਸ਼ਾਹ ਜੀ ਦੇ ਨਾਲ। ਸ਼ਾਹ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੁਣ ਤੇ ਸ਼ਾਹਾਂ ਦੇ ਸ਼ਾਹ ਬਣ ਗਏ ਹੈ।
ਹਾਂਜੀ, ਹਾਂਜੀ। ਨਹੀਂ, ਭਰਾਵਾਂ ਸਿਰ ਤੇ ਹੈਗੇ।
ਭਰਾਵਾਂ ਦੇ ਨਾਲ ਪਿਆਰ ਦਿੰਦੇ, ਭਰਾ ਰਿਸਪੌਂਸ ਦਿੰਦੇ ਹੈ।
ਹਾਂਜੀ।
ਇੱਕ ਸਤਿਗੁਰ ਦੀ ਕਿਰਪਾ ਹੋਵੇ।
ਦੋ ਟਾਈਮ ਸੰਧੂ ਸਾਹਿਬ ਚੋ ਕੇ ਫਿਰ ਪਸ਼ੂ ਖੜਨ ਦੀ ਆਪਣੀ ਜ਼ਿੰਮੇਵਾਰੀ ਬਣਦੀ ਹੈ।
ਹਾਂ। ਆ ਆ ਹਾਂ, ਸਹੀ ਗੱਲ ਹੈ।
ਪੈਸੇ ਲਾਉਣੇ, ਲਾਮਾ ਨਾ ਦੇਣਾ।
ਮੁੜ ਕੇ ਲਾਮਾ ਨਾ ਦੇਣਾ।
ਹਾਂਜੀ।
ਤੇ ਐਡਰੈਸ ਤਕਰੀਬਨ ਪਤਾ ਹੀ ਲੱਗ ਗਿਆ ਹਨਾ।
ਪਿੰਡ ਅਮੀਰਕੇ ਜੀ।
ਹਾਂ।
ਆਪਣਾ ਅਮਰਕੋਟ ਲਾਗੇ ਰਹਿ ਜਾਂਦਾ ਜੀ।
ਹਾਂ।
ਖੇਮਕਰਨ ਤੋਂ ਥੋੜਾ ਜਿਹਾ ਦੂਰ ਹੈ ਜੀ। ਹਾਂਜੀ।
ਮੋਬਾਈਲ ਨੰਬਰ ਬਾਈ?
98763 27459।
ਠੀਕ ਹੈ ਜੀ।
ਨਵਾਂ ਨੰਬਰ ਦਈਏ ਰਕੇ।
ਨਵਾਂ ਦਈਏ? ਨਹੀਂ ਬਿੱਟੂ, ਪੁਰਾਣਾ ਹੀ ਜਦ ਚੇਤੇ ਆ ਗਿਆ ਨਾ ਯਾਰ।
ਹਾਂਜੀ। ਨਹੀਂ, ਉਹ ਪੁਰਾਣਾ ਤਾਂ ਚਲੋ ਹੈਗਾ ਹੀ ਆ, ਉਹ ਫਿਰ
950992 ਤੇ 2003 ਤਕਰੀਬਨ ਤੇ ਸਾਨੂੰ ਵੀ ਚੇਤਾ ਆ ਗਿਆ ਨੰਬਰ ਦਾ।
ਉਹ ਤਾਂ ਚੱਲੀ ਜਾ, ਉਹ ਤਾਂ ਚੱਲੀ ਜਾਣਾ ਜੀ, ਪਰ ਉਹ ਥੋੜਾ ਜਿਹਾ ਨਾ ਫਿਰ ਡਿਸਪੈਂਸ ਜਿਹਾ ਪੈ ਜਾਂਦਾ ਕਿ ਪਿਛਲੀ ਵੀਡੀਓ 'ਚ ਕਈ ਪੁੱਛਦੇ ਇਸ ਤਰ੍ਹਾਂ ਮੱਝਾਂ ਗਈਆਂ, ਉਹ ਫਿਰ ਮਿਕਸ ਜਿਹਾ ਹੋ ਜਾਂਦਾ ਕੰਮ।
ਹੈ, ਅੱਛਾ, ਠੀਕ ਹੈ। ਹਾਂ, ਤੇ ਨੀਲੀ ਤੋਂ ਕਰ ਲਗੇ ਸ਼ੁਰੂਆਤ ਜੱਟਾ।
ਹਾਂਜੀ। ਨੀਲੀ ਰਾਵੀ ਦੀ ਮਗਰ ਕੱਟੀ ਆ ਗਈ, ਨੀਲੀ ਦੀ ਮਹਿ ਆ ਗਈ।
ਅੱਛਾ, ਹਾਂ,
ਕੋਈ ਮੰਨ ਲੈ ਦਸਵਾਂ, ਕੋਈ ਮੰਨ ਲੈ ਪੰਜਵਾਂ, ਕੋਈ ਮੰਨ ਲੈ ਚੌਥਾ ਜੀ।
ਆ ਇਹ ਅਗਲੇ ਤੇ ਡਿਪੈਂਡ ਆ ਹਨਾ, ਕਿੰਨਵਾਂ ਸੂਆ ਤੇ ਦੁੱਧ ਕਿੰਨਾ?
ਇਹ ਅਗਲੇ ਤੇ ਆ। ਹਾਂਜੀ, ਦੁੱਧ 8 ਕਿਲੋ ਜੀ ਬੌਲਾ, 8 ਕਿਲੋ, 8 ਕਿਲੋ ਦੁੱਧ।
10 ਕਿਲੋ, 8 ਕਿਲੋ, ਠੀਕ ਆ।
ਹਾਂਜੀ
ਲਓ ਸੱਜਣੋ, 8 ਕਿਲੋ ਬੌਲਾ, ਕੱਟੀ ਮਗਰ ਨੀਲੀ ਦੀ, ਨੀਲੀ ਦੀ ਮੈਂਹ ਟੇਢੇ ਕੱਟ ਦੀ ਹਨਾ, ਸੱਜੇ ਬੰਨੇ ਧਾਰੀ ਪੈਂਦੀ ਸੱਜਣੋ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ, ਗੁਲਾਬੀ ਅੱਖ ਜੇ। ਲਓ ਜੀ, ਲਓ ਤੇ ਬਾਈ ਜੀ ਦੀ ਕੀਮਤ?
ਸੰਧੂ ਸਾਹਿਬ, ਨਿੱਕਾ ਜਿਹਾ ਮੁੱਲ।
ਅੱਛਾ।
ਲੱਖ ਰੁਪਈਆ।
1 ਲੱਖ?
ਹਾਂਜੀ।
ਉਹ ਚੋਂ?
ਉਹਦੇ ਚ ਸੰਧੂ ਸਾਹਿਬ 35,000 ਛੋੜ।
35?
ਹਾਂਜੀ, 65,000 ਦੀ।
65,000 ਦੀ?
ਹਾਂਜੀ।
ਠੀਕ ਹੈ ਜੱਟ।
ਵੇਖੋ ਸਾਈਜ਼ ਪੂਰੀ ਧੂਈ।
ਨਹੀਂ ਦੇਣੀ।
ਹਾਂਜੀ।
ਨਹੀਂ ਲੱਭਦੀ ਹੁਣ।
62,000 ਦੀ ਜਾਣ ਦੇ ਯਾਰ, ਵਿਕਣ ਵਾਲਾ ਕੰਮ ਕਰ ਭਰਾ।
ਸਿਰਫ?
ਹਾਂਜੀ।
ਉਹ ਚੋਂ ਨਾ ਘਟਾਈ ਫਿਰ।
ਨਹੀਂ, 100 ਰੁਪਏ ਛੋੜ ਹੀ ਕਰਨੀ।
ਠੀਕ ਆ।
ਹਾਂਜੀ।
ਮਾਤਾ ਨੇ ਨਹੀਂ ਤੇ ਸਾਗ ਵਾਲੀ ਰੋਟੀ ਨਹੀਂ ਪਾਉਣੀ।
ਆ ਵੇਖੋ ਮਗਰ, ਵੇਖੋ ਸੰਧੂ ਸਾਹਿਬ, ਵੇਖੇ।
ਨਹੀਂ, ਚੰਗੀ ਯਾਰ, ਚੀਜ਼ ਚੰਗੀ ਨੂੰ ਚੰਗੀ ਕਹਿਣਾ ਚਾਹੀਦਾ ਹਨਾ। ਕੱਟੀ ਆ 62,000 ਦੇ ਵਿੱਚ ਸੱਜਰ ਸੂਈ ਮੈਂਹ।
ਹਾਂਜੀ।
ਨਹੀਂ ਛੇਤੀ ਕੋਈ ਦਿੰਦਾ।
ਹਾਂਜੀ।
ਤੇ ਘਰ ਆਇਆਂ ਦਾ ਤੂੰ ਮੈਨੂੰ ਪਤਾ ਹੋਰ 1500 ਕਰ ਦੇਣਾ ਮਾਣ।
ਸਾਹਿਬ, ਆਪਾਂ ਪਹਿਲਾਂ ਹੀ ਕਰਦੇ ਆ।
ਹਾਂ।
3000 ਹੀ ਡਾਤਾ ਹੈ।
ਵਾਹ।
ਹਾਂਜੀ।
ਤੇ ਇਹ ਸੂਈ ਤਾਜੀ?
ਪਹਿਲੇ ਸੂਏ, ਪਲੂਣ ਕੱਟੀ।
ਪਲੂਣ।
ਹਾਂਜੀ।
ਚੋਣ ਓਕੇ ਰਿਪੋਰਟ।
ਮੈਂ ਨਾ ਗੱਲਾਂ ਕਰ ਰਹੀਆਂ।
ਤੋਰਿਓ।
ਹਾਂਜੀ।
ਲਓ ਜੀ।
ਮਗਰ ਕੱਟਾ ਜੀ।
ਕੱਟਾ ਆ ਗਿਆ।
ਹਾਂਜੀ।
ਠੀਕ ਹੈ ਬਾਈ। ਲਓ ਸੱਜਣੋ, ਆ ਜੇ ਕੱਟਾ ਤੇ ਪਹਿਲਾ ਸੂਆ ਝੋਟੀ ਸੂਈ, ਦੁੱਧ 8?
ਨਾ, 7 ਕਿਲੋ।
7 ਕਿਲੋ ਹਨਾ, ਠੀਕ ਆ। ਤੇ ਇਹਦੀ ਬਾਈ ਜੀ ਕੀਮਤ?
ਮੁੱਲ ਲੱਖ ਹੀ।
ਅੱਛਾ।
40,000 ਛੋੜ ਸਿੱਧੀ।
40?
ਹਾਂਜੀ, 60,000 ਦੀ।
ਵਾਹ, ਵਾਹ, ਵਾਹ।
2000 ਹੋਰ ਛੋੜ, 58,000 ਦੀ।
58।
ਹਾਂ।
ਚਲੋ।
ਦਊਗਾ ਨਹੀਂ ਕੋਈ ਵੀ।
ਨਹੀਂ, ਸਹੀ।
ਪਹਿਲਣਾ ਸੱਜਣ।
ਨਹੀਂ ਗੱਲ, ਸਹੀ ਗੱਲ।
ਆ ਰਾਤ ਦੀ ਸੂਈ ਸੰਧੂ ਸਾਹਿਬ।
ਆ ਕੱਟਾ ਪਾਇਆ?
ਹਾਂਜੀ, ਕੱਟਾ ਜੀ।
ਕੱਟੀ ਆ?
ਕੱਟਾ ਜੀ।
ਕੱਟਾ ਪਾਇਆ ਏ।
ਕੋਈ ਲਾਵੇ ਦੂਜਾ, ਕੋਈ ਲਾਵੇ ਤੀਜਾ ਜੀ।
ਹਾਂ, ਹਾਂ, ਅਗਲੇ ਦੰਦ ਦੁੰਦ ਵਿਖਾਉਂਦੀ ਆ।
ਕੋਈ ਲਾਵੇ ਚੌਥਾ। ਆਪਾਂ ਨੀ ਕਹਿਣਾ। ਮੈਂ ਨਾ ਗੱਲਾਂ ਕਰ। ਹਾਂਜੀ ਸੰਧੂ ਸਾਹਿਬ।
ਤੇ ਰੇਟ ਜਾਇਜ਼ ਆ?
ਬਿਲਕੁਲ।
ਕਿੰਨਾ ਕੁ?
ਮੈਂ ਨਾ ਆਪਾਂ ਲੱਖ ਰੁਪਈਆ ਹੀ ਮੁੱਲ ਕਰ ਦੇਣਾ।
1 ਲੱਖ?
ਹਾਂ, ਉਹਦੇ ਚ ਛੋਟਾ ਵੇਖੀਂ ਤੂੰ।
ਅੱਛਾ।
ਹਾਂ।
ਇੱਕ ਨਾ ਤੇ ਕਲੇਜਾ ਕੱਢ ਦੇਣਾ ਅਗਲੇ ਦਾ, ਇੱਕ ਨਾ ਤੇ ਕਲੇਜਾ ਜਿਹਾ ਕੱਢ ਦੇਣਾ ਲੱਖ ਰੁਪਈਆ ਕਰਕੇ, ਹੈਂ।
ਸਾਹਿਬ ਵੇਖਿਆ ਤੇ ਹੈਗਾ ਨਹੀਂ ਕਦੀ।
ਤੇ ਜਦੋਂ ਮੁੜ ਕੇ 35-40 ਹਜ਼ਾਰ ਛੋੜ ਕਰ ਦੇਣਾ ਤੇ ਫਿਰ ਫਿਰ ਤੇ ਗੱਲਾਂ ਹੀ ਪਰੇ ਹੋ ਜਾਂਦੀਆਂ।
ਹਾਂਜੀ। ਹਾਂ। ਇਹ ਸੰਧੂ ਸਾਹਿਬ, ਇਹਦੇ ਚੋਂ 15,000 ਛੋੜ ਕਰੀਏ।
15?
ਹਾਂਜੀ।
85?
85।
ਵਾਹ।
5000 ਹੋਰ ਛੋੜ ਕਰ।
5?
80 ਦੀ ਜਾਣ ਦੇ।
ਜੈਸ ਨੋ ਹੋਈ।
ਮੈਂ ਇਹਨਾਂ ਗੱਲਾਂ ਹੀ ਗਾਂ ਇੱਧਰ ਵੇਖ ਸਹੀ।
ਨਹੀਂ, ਥਣ ਬਹੁਤ ਚੰਗਾ ਲੱਗਾ ਯਾਰ, ਸਪੈਸ਼ਲ ਮੋਟਾਈ ਵਾਲਾ ਥਣ ਲੱਗਾ।
ਹਾਂਜੀ, ਆ ਵੇਖੋ ਮਾੜੇ ਧਾਰਾਂ ਮਰਾ ਲਈਏ।
ਅੱਛਾ।
ਹਾਂਜੀ, ਭੈਣ ਭਰਾਵਾਂ ਨੂੰ।
ਕਰਵਾ ਦਿਓ।
ਆ ਵੇ।
ਕੋਈ ਗੱਲ ਨਹੀਂ।
ਹਾਂ।
ਇਹੋ ਜਿਹੀਆਂ ਮਹੀਆਂ ਦਾ
ਇਹ ਦੇਖੋ ਸ਼ਾਹ ਜੀ, ਹਾਂ। ਆਪੇ ਵਗਣ ਵਾਲਾ ਹਿਸਾਬ ਹੈ।
95-95 ਹਜ਼ਾਰ ਬਿੱਟੂ ਇਹੋ ਜਿਹੀਆਂ ਮਹੀਆਂ ਦਾ ਮੁੱਲ ਕਰਦੇ ਬਾਹਰ।
ਲਾਗੇ ਲਿਆਓ ਸੰਧੂ ਸਾਹਿਬ। ਆਇਓ ਲਾਗੇ ਮਾੜਾ ਕੈਮਰਾ ਲੈ।
ਸਹੀ ਗੱਲ ਆ। ਨਹੀਂ ਬਿੱਟੂ, ਸਿਰਾ ਚੀਜ਼ ਆ, ਰਹਿਣ ਦੇ।
ਹਾਂਜੀ। ਹਾਂ।
ਪਤਾ ਦੂਰੋਂ ਲੱਗਦਾ।
ਹਾਂ।
ਚੱਲ ਰਹਿਣ ਦੇ, ਬੰਨ੍ਹ ਦੇ ਬੱਚਾ ਵੀ, ਬੰਨ੍ਹ ਦੇ ਨੂਰ। ਲਓ ਭਾਈ,
ਇਹ ਹਾਂ ਨਾ ਸੰਧੂ ਸਾਹਿਬ 80,000 ਦੀ ਕੀਤੀ ਨਾ।
ਹਾਂ, 80,000।
200 ਰੁਪਏ ਛੋੜ ਜੀ।
ਠੀਕ ਆ ਬਾਈ।
ਹਾਂਜੀ।
ਬੜੀ ਆ।
82 ਪਾ ਦੇ, ਪਹੁੰਚ ਵੀ ਕਰਾ ਦਿਆਂਗੇ 100 ਕਿਲੋਮੀਟਰ ਤੱਕ।
ਠੀਕ ਆ।
ਹਾਂਜੀ।
ਇਹ ਆ ਗਈ ਵੈੜ।
ਇਹ ਜਰਸੀ ਕ੍ਰੋਸ ਜੀ।
ਕ੍ਰੋਸ ਆ, ਗੱਭਣ ਏ?
ਹਾਂ।
ਕਿੰਨਾ ਕੁ ਟਾਈਮ ਪੈ ਗਿਆ?
ਇਹਨੂੰ ਰਹਿ ਗਿਆ ਜੀ, 10 ਦਿਨ ਲੈ ਜੂਗੀ।
ਲੈ ਜਾਣੇ ਬਾਈ।
ਅਜੇ ਗੂੰਦ ਨਿਕਲਦੀ ਹੈ।
ਨਿਕਲਦੀ ਹੈ।
ਹਾਂਜੀ, ਆ ਵੇਖੋ ਢਿੱਲਾ ਵੇਖੋ।
ਸਹੀ ਗੱਲ ਹੈ। ਤੋਰਿਓ।
ਹਾਂ ਹਾਂ।
ਲਓ ਜੀ। ਠੀਕ ਹੈ। ਆ ਜੇ ਜਰਸੀ ਕ੍ਰੋਸ ਵੈੜ, ਦਿਨ 10 ਲੈਂਦੀ ਜੇ। ਲਓ ਜੀ। ਲਓ ਜੀ।
ਇਹ ਸਾਹੀਵਾਲ ਕ੍ਰੋਸ ਆ ਗਈ।
ਸਾਹੀਵਾਲ ਲਾ ਲੇ, ਕੋਈ ਜਰਸੀ ਲਾ ਲੇ ਨਾ।
ਹਾਂਜੀ।
ਹੈਗੀ ਤੇ ਮਿਕਸ ਜੀ ਆ ਨਾ। ਤੇ ਰੇਟ ਇਹਦਾ ਜੀ?
ਇਹਦਾ ਰੇਟ ਸੰਧੂ ਸਾਹਿਬ ਮੁੱਲ ਤਾਂ ਭਾਵੇਂ 50 ਕਰ ਲਈਏ।
ਹਾਂ।
ਭਾਵੇਂ ਕਰ ਲਈਏ 55।
ਹਾਂ।
45,000 ਦੀ ਦੇ ਦੇ।
ਉਹ ਚੋਂ?
2000 ਛੋੜ ਕਰ ਦਈਏ, 43 ਦੀ ਦੇ ਦੇ।
ਨਹੀਂ, ਹੋਰ ਕਰ ਦੇ ਥੋੜ੍ਹੀ।
ਹਾਂਜੀ।
ਹੋਰ ਕਰ ਦੇ।
42,000 ਦੀ ਸੰਧੂ ਸਾਹਿਬ ਜੈਸ ਨੂੰ।
42 ਦੀ?
ਹਾਂਜੀ।
ਮੈਂ ਤਾਂ ਨਾ 1000 ਹੋਰ ਕਰ ਦੇ।
41 ਦੀ ਜਾਣ ਦਿਓ।
ਜਾਂ 40 ਦੀ ਕਰ ਯਾਰ।
40 ਦੀ ਬੱਲੇ।
40 ਦੀ ਐਵੇਂ।
ਅੱਛਾ। ਲਓ ਸੱਜਣੋ, ਬਿੱਟੂ ਦਾ ਚਾਚਾ ਵੀ ਆ ਗਿਆ ਜੀ। ਚਾਚੇ ਵੱਲੋਂ, ਬਿੱਟੂ ਦੇ ਚਾਚੇ ਵੱਲੋਂ 1000 ਪੂਰਾ ਛੱਡ ਕੇ ਤੇ 40,000 ਰੁਪਈਆ ਨਾ।
40,000 ਦੀ।
ਕੁਛ ਨਹੀਂ ਵਿਗੜਦਾ।
ਠੀਕ ਹੈ, ਠੀਕ।
ਆ ਸੰਧੂ ਸਾਹਿਬ ਕੱਲ੍ਹ ਦੀ ਸੂਈ ਜੀ।
ਹਾਂ।
ਹਾਂਜੀ।
ਹਾਂ।
ਮੁੱਲ ਨਿੱਕਾ ਜਿਹਾ ਹੀ।
ਕਰ ਦੇ ਭਰਾ।
ਹਾਂ।
ਤੇ ਬੱਚਾ ਮਗਰ ਕੀ ਪਾਇਆ?
ਕੱਟਾ।
ਕੱਟਾ ਪਾਇਆ।
ਤਾਜ਼ੀ ਸੂਈ।
ਠੀਕ ਹੈ।
ਹਾਂਜੀ।
ਠੀਕ ਹੈ ਜੀ। ਲਓ ਸੱਜਣੋ, ਮੈਂ ਡੇਅਰੀ ਮਦਪੁਰ ਖੋਲੇ ਪੰਨ ਚ ਤੇ ਸੂਈ ਤਾਜ਼ੀ ਜੀ। ਥੋੜ੍ਹੀ ਜਿਹੀ ਲਿਸ ਪੁਣਾ ਵਿਖਾਉਂਦੀ ਹੈ ਹਨਾ। ਦੁੱਧ ਬਾਈ ਬਿੱਟੂ ਕਿੰਨਾ ਕੁ ਬੌਲਾ ਐਡ ਗਿਆ ਆ?
6 ਕਿਲੋ ਜੀ।
ਅਜੇ 5-6 ਕਿਲੋ ਆ। ਸਹੀ ਗੱਲ ਹੈ। ਲਓ ਜੀ।
ਤਾਜ਼ੀ ਸੂਈ।
ਠੀਕ ਆ। ਤੇ ਹੈਗੀ ਬਿਲਕੁਲ ਜੈਡ ਬਲੈਕ ਹੈ ਨਾ?
ਹਾਂਜੀ, ਤਾਂ ਮੈਂ ਨਾ ਸ਼ਾਇਦ ਕਿ ਪੂਛ ਤੇ ਚਿੱਟਾ ਨਹੀਂ ਹੈਗਾ ਕਿਤੇ।
ਠੀਕ ਆ।
ਹਾਂਜੀ।
ਤੇ ਰੇਟ ਬਾਈ ਜੀ ਇਹਦਾ?
ਰੇਟ ਸੰਧੂ ਸਾਹਿਬ 55,000।
ਉਹ ਚੋਂ ਛੋੜ ਕੋਈ ਕਿੰਨੀ?
ਉਹ 5000 ਛੋੜ ਕਰਾ, 50 ਦੀ ਲੈ ਜਾ।
50 ਦੀ?
ਹਾਂ।
ਠੀਕ ਹੈ।
ਤੇ ਹੋਰ ਕਰਨੀ ਅੰਕਲਾ?
ਦੋ ਹੋਰ ਕਰ ਦੇ।
ਇਹ 2000 ਹੋਰ ਛੱਡ।
ਨਹੀਂ।
ਉਹ ਕੋਈ ਨਹੀਂ, ਨਹੀਂ, ਦੋ, ਦੋ।
ਹਾਂ?
ਕੁਛ ਨਹੀਂ ਹੁੰਦਾ।
48,000 ਦੀ?
ਹਾਂ, 48।
ਜਾਣ ਦੇ।
ਕੁਛ ਨਹੀਂ।
ਜਾਣ ਦੇ। ਚਾਚੇ ਨੇ ਕਹਿਤਾ ਅੱਜ ਤੇ ਫਿਰ ਜਾਣ ਦੇ, ਹਨਾ ਬਈ?
ਪਰ ਦਊਗਾ ਨਹੀਂ ਕੋਈ।
ਠੀਕ ਹੈ, ਨਹੀਂ, ਸਹੀ ਗੱਲ।
ਸੱਜਰ ਸੂਈ।
ਠੀਕ ਹੈ, ਲਓ ਸੱਜਣੋ, ਆਹ ਪਸ਼ੂ ਜੀ।